ਸ਼੍ਰੀ ਵਾਹਿਗੁਰੂ ਸਾਹਿਬ ਜੀ ਤਹਰਾਸ ਸਾਹਿਬ ਹਰ ਜੁਗ ਜੁਗ ਭਗਤ ਉਪਾਇਆ ਐ ਜਿ ਰਖਦਾ ਆਇਆ ਰਾਮ ਰਾਜੇ ਹਰ ਨਖਸ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਅਹੰਕਾਰੀਆਂ ਅਨੰਦ ਕਾ ਬੈਠਲੇ ਨਾਮ ਦੇ ਮਖਲਾਇਆ ਜਨ ਨਾਨਕ ਸਾਹਿ ਹਰਿ ਸੇਆ ਅੰਤਲੇ ਛੜਾਇਆ ਇੱਕ ਓੰਕਾਰ ਸਤਿ ਕਰ ਕਰ ਸਾਦ ਸਲੋਕ ਮਹੱਲਾ ਪਹਿਲਾ ਸੁਖ ਦਰੂ ਸੁਖ ਰੋਗ ਭਇਆ ਜਸਕਾਾਮਣਾ ਹੋਈ ਗਉ ਕਰਤਾ ਕਰਨਾ ਮੈਂ ਨਹੀਂ ਜਾਹ ਕਰੀ ਨ ਹੋਈ ਬਲ ਹਰੀ ਕੁਦਰਤ ਵਸਿਆ ਤੇ ਇਰਾਤ ਨ ਜਾਈ ਲਖਿਆ ਰਹਾ ਜਾ ਰੇਂਹ ਜੋਤ ਜੋਤ ਮਹਿ ਜਾਤਾ ਅਕਲ ਕਲਾ ਭਰਪੂਰ ਰਹਿ ਆ ਤੂੰ ਸਚਾ ਸਾਹਿਬ ਸਬਤ ਸਵਾਲਿਓ ਜਨ ਕੀਤੀ ਸਭ ਪਾਰ ਪਿਆ ਕਹ ਨਾਨਕ ਕਰਤੇ ਕੀ ਅਬਾਤਾ ਜੋ ਕਿਛ ਕਰਨਾ ਸੋ ਕਰ ਰਹਿ ਆ ਸੋਦਰ ਰਾਗਿਆ ਸਭ ਮਹੱਲਾ ਪਹਿਲਾ ੴ ਸਤਿਗੁਰ ਪ੍ਰਸਾਦਿ ਸੂਦਰ ਤੇਰਾ ਕੇ ਹਸ ਕਰਕੇ ਹਾ ਜਤ ਪੈ ਸਰਬ ਸੰਮਾਲੇ ਵਜੇ ਤੇਰੇ ਨਾਦ ਅਨੇਕ ਅਸੰਖਾ ਕệਤੇ ਤੇਰੇ ਵਵਨ ਹਾਰੇ ਕệਤੇ ਤੇਰੇ ਰਗ ਬਿਸ਼ਕਹੀਆ ਹੈ ਕệਤੇ ਤੇਰੇ ਗਾਵਨ ਹਾਰੇ ਗਾਵਣ ਤਦਣਾ ਪਹਣ ਪਣੀ ਬੈ ਸੰਤਰ ਗਵਰਜਤਮ ਦੁਆਰੇ ਗਾਵਣ ਤਦਣਾ ਜਿੱਤ ਗੁਪਤ ਲਿਖ ਜਾਣਣ ਲਿਖ ਲਿਖ ਧਰਮ ਵਿਚਾਰੇ ਗਾਵਣ ਤਦਣਾ ਈਸ਼ਰ ਬ੍ਰਹਮਾ ਦੇਵੀ ਸੋਹਣ ਤੇਰੇ ਸੁਦਾ ਸਵਾਰੇ ਗਾਵਣ ਤਦਣਾ ਇੰਦਰਾ ਸੀ ਬੈਠੇ ਦੇਵ ਦਿਆਦਰ ਨਾਲੇ ਗਵਨ ਤਦਨਾ ਸਦਸਮਾ ਦੀ ਅੰਦਰ ਗਵਨ ਤਦਨਾ ਸਾਧ ਵਿਚਾਰੇ ਗਵਨ ਤਦਨਾ ਜਤੀ ਸਤੀ ਸੰਤੋਖੀ ਗਵਨ ਤਦਨਾ ਵੀਰ ਕਰਾਰੇ ਗਵਨ ਤਸਨਾ ਪੰਦਰ ਪਰਨ ਰਖੀਸ਼ਰ ਜਗ ਜਗ ਵਿਦਾ ਨਾਲੇ ਗਵਨ ਤਦਨਾ ਮਹਣੀਆ ਮਨ ਮਹਾਨ ਸੁਰਗ ਮਠ ਭਿਅਲੇ ਗਵਨ ਤੁਧਨਾ ਰਤਨਾ ਉਪਾਏ ਤੇਰੇ ਅਠ ਸੱਠ ਤਿਤ ਰਤਨਾ ਲੈ ਗਵਨ ਤੁਧਨਾ ਜੋਤ ਮਹਾ ਬਲਸੂਰਾ ਗਵਨ ਤੁਧਨਾ ਖਾਣੀ ਚਾਰੇ ਗਵਨ ਤੁਧਨਾ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖੇ ਤੇਰੇ ਤਾਰੇ ਸਹੀ ਤੁਧਨਾ ਗਵਨ ਜੋਤਿ ਭਾਵਨਾ ਰਤੇ ਤੇਰੇ ਭਗਤਰ ਸਾਲੇ ਹੋਰ ਕਿਤੇ ਤੁਧ ਨਾ ਗਵਣਾ ਸਿਵੇਂ ਜਿਤ ਨਾ ਆਵਣਾ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚਾ ਸਾਚੀ ਨਾ ਆਈ ਹੈ ਭੀ ਹੋਸੀ ਜੈਨ ਜਸੀ ਰਚਨਾ ਜਨਰਚਾਈ ਰੰਗੀ ਰੰਗੀ ਬਾਤੀ ਕਰ ਕਰ ਜਨਸੀ ਮਾਇਆ ਜਨਿਆ ਪਾਈ ਅਹੰਕਾਰ ਕਰਕੇ ਕਹਿ ਗਿਤਾ ਆਪਣਾ ਜੇ ਅਸਦੀ ਵੜਿਆਈ ਜੋ ਤਸਬਾਅ ਸਵੀਕਾਰ ਸੀ ਫਿਰ ਹੁਕਮ ਨਾ ਕਰਨਾ ਜਾਈ ਸੋ ਬਾਤ ਸਾਹ ਸਹਾਬਤ ਸਾਹਿਬ ਨਾਨਕ ਰਹਿ ਨਰ ਜਾਈ ਅਸਾ ਮਹੱਲਾ ਪਹਿਲਾ ਸੁਣ ਵਟ ਆਖ ਸੋ ਕੋ ਏ ਕੇ ਵਿੜ ਵੱਡਾ ਡਿਠਾ ਹੋਏ ਕੀਮਤ ਪਾਏ ਨ ਗਇਆ ਜਾਏ ਕਹਿਣ ਵਾਲੇ ਤੇਰੇ ਰਹੇ ਸਮਾਈ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ ਕੋਈ ਨ ਜਾਣਿਆ ਤੇਰਾ ਕੇਤਾ ਕੇਵੜ ਚੀਰਾ ਰਹਾਓ ਸਭ ਸੋrti ਮਿਲ ਸਤ ਕਮਾਈ ਰੱਬ ਕੀ ਮਤ ਮਿਲ ਗਈ ਮਤ ਪਾਈ ਗਿਆਨੀ ਜਾਨੀਂ ਗਰ ਕਰਹਾਈ ਗਹਿ ਨਾ ਜਾਈ ਤੇਰੀ ਤਲਵੜਿਆਈ ਸਭ ਸਤ ਸਭ ਤਾਂ ਸਭ ਤਾਂ ਸਭ ਜਗੈ ਆਈ ਆ ਸਿੱਦਾ ਪਰਖਾ ਗਿਆ ਵੜਿਆਈ ਆ ਤੁਧ ਵਿਣਾ ਸ੍ਰੀ ਕੀ ਨਾ ਪਈਆ ਕਰਮ ਮਿਲੈ ਨਾ ਠਾਕਰ ਹਈਆ ਆ ਆਖਣ ਵਾਲਾ ਆ ਕੇ ਵਿਚਾਰਾ ਸਿਫਤੀ ਭਰੇ ਤੇਰੇ Bhandara ਜੇ ਤੂ ਦੇਹੇ ਤੇ ਸਹਿ ਅਚਾਰਾ ਨਾਨਕ ਸੱਚ ਸਵਾਰਣ ਹਾਰਾ ਅਸਾ ਮਹੱਲਾ ਪਹਿਲਾ میری مائیں سا سچ نائیں رہا سچے نام کی جلبے آئی آگ تک کیمت نہیں پائی جی سب مل کے آخر پا ہے ਵਡਾ ਨਾ ਹੋਵੇ ਘਟਾ ਜਾਏ ਨਾ ਅਮਰ ਰਹੋ ਵੈ ਸੋਗ ਜਿਦਰ ਹੈ ਨ ਝੁਕੇ ਭੋਗ ਗੁਣ ਇਹ ਹੋਰ ਨਹੀਂ ਕੋਏ ਨਾ ਕਹੋ ਨਾ ਕੋ ਹੋਏ ਜਿਵੜੇ ਆਪ ਤੇ ਵਰ ਤੇਰੀ ਦਾਤ ਜੇ ਨਾ ਜਨ ਕਰਕੇ ਗੀਤੀ ਰਤ ਖਰਮ ਸਰਹ ਤੇ ਕਮ ਜਾਤ ਨਾਨਕ ਨਾਮ ਬਾਜ ਸੁਨਾਤ ਰਾਗ ਗੁਜਰੀ ਮਹੱਲਾ ਚੋਥਾ ਹਰ ਕੇ ਜਨ ਸਤਿਗੁਰ ਸਤਿ ਪਰੇਖਾ ਬਿਨਾ ਕਰੋ ਕਿਰਪਾ ਸ ਹਮ ਕੀਰੇ ਕਰਮ ਸਤਗੁਰ ਸਰਨਾਈ ਕਰਦੇ ਆ ਨਾਮ ਪਰਗਾਸ ਮੇਰੇ ਮੀਠ ਗੁਰਦੇਵ ਮਕਰਾਮ ਨਾਮ ਪਰਗਾਸ ਗੁਰ ਮਤੋ ਨਾਮ ਮੇਰਾ ਪ੍ਰਾਨ ਸੁਖਾਈ ਹਰ ਕੀਰਤ ਹਮਰੀ ਰਹਿ ਰਾਸ ਰਹਾ ਹਰ ਜਨ ਕੇ ਵੜਾ ਪਾਗ ਵੜੇ ਜਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲਿਆ ਤ੍ਰਿਪਤਾ ਸਹ ਅਮਲ ਸੰਗਤ ਗਣ ਪਰਗਾਸ ਜਨ ਹਰ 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 ਰਸ ਨਾਮ ਨ ਪਾਇਆ ਤੇ ਭਾਗਹੀਣ ਜਮ ਬਾਸ ਜੋ ਸਤਗੁਰ ਸਰਨ ਸੰਗਤ ਨਹੀਂ ਆਏ ਤ੍ਰਿਕ ਜੀਵੇ ਤ੍ਰਿਕ ਜੀਵਾ ਆਸ ਜਨਾਰਜਨ ਸਤਗੁਰ ਸੰਗਤ ਪਾਈ ਤੈਨ ਧਰਮ ਮਸਤਕ ਲਿਖਿਆ ਲੇਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਕਾਸ਼ ਰਾਗ ਗੂਜਰੀ ਮਹੱਲਾ 5 ਕਾਹੇ ਰੇ ਮਨ ਕੇ ਰਹਿ ਉੱਦਮਾਂ ਜਾ ਹਰ ਹਰ ਜੀਉ ਪਰੇ ਆਸਾ ਪਥਰ ਮੈਂ ਜੰਤ ਪਾਏ ਟਾਕਾਰੇ ਜਿ ਕ ਅਗੈ ਕਰ ਸਰੇ ਆ ਮੇਰੇ ਮਤੋ ਜੀ ਸਤ ਰਕਤ ਮਲੇ ਸੋ ਤਰੇ ਆ ਕਰ ਪ੍ਰਸਾਦ ਪਰਮ ਪਦ ਪਾਇ ਸੁਕੇ ਕਾਸ਼ਟ ਹਰਿਆ ਰਹਾ ਜਨਨ ਪਿਤਾ ਲੋਕ ਸਤ ਗੁਣ ਦਾ ਕੋਈ ਨ ਕਿਸ ਕੀ ਧਰੇ ਆ ਸਿਰ ਸਿਰ ਰਜ ਕਸਮਾ ਹੈ ਠਾਕਰ ਕਹੇ ਮਨ ਪਾ ਕਰੇ ਆ ਉਡੇ ਉਡੇ ਆਵਸ਼ ਕੋ ਸਾ ਕਿਸ ਪਛ ਵਚਰੇ ਹਰਿਆ ਤਿਨ ਕਵਣ ਖਲਾਵੇ ਗਾਂ ਚੁਗਾਵੇ ਮਰਮ ਹ ਸਿਮਰਨ ਕਰੇ ਆ ਸਭ ਨੇਦਾਨ ਦਸਸ਼ਟਿ ਸ੍ਰਾਣ ਠਾਕੁਰ ਕਰ ਤਲ ਤਰੇ ਆਜਨ ਨਾਨਕ ਬਲ ਬਲ ਸਰਬਲ ਜਾਈਐ ਤੇਰਾ ਅੰਤ ਨ ਪਰਵਰੇ ਆਰਾ ਗਿਆ ਸਮਹਲਾ ਚੌਥਾ ਸੋ ਪਰਖ ਇਕ ਓੰਕਾਰ ਸਤਗੁਰ ਪ੍ਰਸਾਦ ਸੋ ਬਰਖ ਨਿਰੰਜਨ ਹਰ ਬਰਖ ਨਿਰੰਜਨ ਹਰ ਅਗਮ ਅਗਮ ਪਾਰਾ ਸਬਤਿ ਆਵਹਿ ਸਬਤਿ ਆਵਹਿ ਤਦਜੀ ਹਰ ਸਚੇ ਸਚਨ ਹਾਰ। ਪਬਜੀ ਤੁਮਾਰੇ ਗੀਤ ਤੁਂ ਜੀਆਂ ਦਾ ਤਾਰ ਹਰਿ ਧਿਆਵੋ ਸੰਤੋ ਜੀ। ਸਭ ਦੁਖ ਵਸਾਰਨ ਹਾਰ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ। ਿਆ ਨਾਨਕ ਜਨ ਤਵੇ ਚਾਰ ਤੂ ਕਟ ਕਰੇ ਅੰਤਲ ਸਰਪਾ ਨਿਰੰਤਲ ਜੀ ਹਰ ਇੱਕ ਪਰਖ ਸਮਾਨ। ਇਕ ਕਦਾ ਤੇ ਇੱਕ ਵੇਖਾਰੀ ਜੀ ਸਭ ਤੇਰੇ ਜੋ ਜਵਡਾਣਾ ਤੂੰ ਆਪੇ ਦਾਤਾ ਆਪੇ ਭਗਤਾ ਜੀ ਹਾਂ ਤਤ ਵੇਣੇਵਨ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕੀ ਗੁਣ ਅਖ ਵਖਾਣਾ ਜੋ ਸੇਵਹਿ ਜੋ ਸੇਵਹਿ ਤਤ ਜੀ ਜਨ ਨਾਨਕ ਤਿਨ ਕੁਰਬਾਨਾ ਹਰਤੇਵ ਹੈ ਹਰਤੇਵ ਤਤ ਜੀ ਸੇ ਜਨ ਜਗ ਮਹਿ ਸੁਖ ਵਾਸੀ ਹੇ ਨਗਟੇ ਹੇ ਨਗਟਪੇ ਜਨ ਹਰਤੇ ਆਇਆ ਜੀ ਤਣ ਟੂਟੀ ਜਮ ਕੀ ਵਾਸੀ ਜਨਰ ਪਾਉ ਜਨ ਹਰ ਨਰਪਾ ਦੇ ਆਇਆ ਜੀ ਤਣ ਕਾ ਪਾਉ ਸਗਲੋ ਵਾਸੀ ਜਨ ਸੇਵੇ ਹਜਨ ਸੇਵੇ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇਤਨ ਸੇਤਨ ਜਨ ਹਰਤੇ ਆਇਆ ਜੀ ਚੜ ਨਾਨਕ ਤਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਪਰੇ ਬੇਅੰਤ ਬੇਅੰਤ ਤੇਰੇ ਭਗਤ ਤੇਰੇ ਭਗਤ ਹਲਾ ਹਣ ਤੋ ਤਜੀ ਹਰ ਅਣਕ ਅਨੇਕ ਅਨੰਤਾ ਤੇਰੀ ਇੱਕ ਤੇਰੀ ਅਣਕਰ ਹਰ ਗੂਜਾ ਜੀ ਸਭ ਤਾਂ ਪਹਿਚ ਬੇਅੰਤ ਤੇਰੇ ਨੇਕ ਤੇਰੇ ਅਨੇਕ ਬੜੇ ਬਾਲ ਸਿਮਰਤ ਸਾਸਤ ਜੀ ਕਰ ਕਰਿਆ ਖੱਟ ਕਰਮ ਕਰਨਤਾ ਰੇ ਭਗਤ ਸੇ ਭਗਤ ਪਰੇ ਜੜਾ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤਾ ਤੂੰ ਆਰ ਪਰ ਖਬਰੰ ਪਰ ਕਰਤਾ ਰੀ ਦਸ ਜੇੜੇ ਵਰਨਾ ਕੋਈ ਤੂੰ ਜੋਗ ਜੋਗ ਇੱਕ ਸਦਾ ਸਦਾ ਤੂੰ ਇੱਕੋ ਜੀਤੂ ਨਹ ਚਲ ਗਤਾ ਸੋਈ ਤਰੇ ਆਪੇ ਪਾਵੈ ਹੋਈ ਵਟਾ ਜੀ ਤੂੰ ਆਪੇ ਕਰਹਿ ਸੋ ਹੋਈ ਤੋ ਦੇ ਆਪੇ ਸਿਛਤਰ ਸਭੋ ਪਾਈ ਜੀ ਤੋ ਦੇ ਆਪੇ ਸਿਰਜ ਸਭ ਕੋਈ ਜਨ ਨਾਨਕ ਗਣ ਗਾਵੇ ਕਰਤੇ ਕੇ ਜੀ ਜੋ ਸਭ ਸੈ ਕਰਨੋਈ ਅਸ ਮਹਲਾ ਚੌਥ ਤੂੰ ਕਰਤਾ ਸਚਿਆਰ ਮਾਡ ਸਾਈ ਜੋਤ ਭਗਤ ਸੋਈ ਠੀਸੀ ਜੋ ਤੂ ਤੇ ਸੋਈ ਹਪਾਈ ਰਹਾ ਸਭ ਤੇਰੀ ਤੂੰ ਸਭਨੀ ਧਿਆਇ ਆ ਜਹਨਾ ਕਿਰਪਾ ਕਰ ਹੈ ਤੈਨਾ ਮਰਤਨ ਪਾਇਆ ਗੁਰਮਖ ਲਾਦਾ ਮਨ ਮਖ ਗਵਾਇਆ ਤਦਿਆ ਬਿਛੋੜਿਆ ਮਿਲ ਆਇਆ ਤੂੰ ਦਰਿਆ ਸਭ ਤਤਹੀ ਮੈਂ ਹੈ ਤੇਰੇ ਬਿਨ ਦੂਜਾ ਕੋਈ ਨਾ ਹੈ ਜੀ ਜੰਤ ਸਭ ਤੇਰਾ ਖੇਰ ਜੋਗ ਮਿਲ ਵਿਛੜਿਆ ਸਚੋਗੀ ਮੇਲ ਜਿਨਾਂ ਤੂੰ ਜਾਣ ਆਹਿ ਸ੍ਰੀ ਜਨ ਜਾਣਿਆ ਹਰ ਗਣ ਸਰਹੀ ਆਖ ਵਖਾਣ ਜਨ ਹਰ ਸੇਵਿਆ ਤੈਨ ਸੁਖ ਪਾਏ ਸਜੇ ਹੀ ਹਰ ਨਾਮ ਸਮਾਇ ਤੂੰ ਆਪੇ ਕਰਤਾ ਤੇਰਾ ਕੀਆ ਜਬ ਹੋਏ ਤੁਰ ਬਿਨ ਦੂਜਾ ਵਰ ਨਾ ਕੋਏ ਤੂੰ ਕਰ ਕਰ ਕੇ ਕਹਿ ਜਨ ਹੈ ਸੋ ਜੈ ਨਾਨਕ ਗਰਮਕ ਪਰਕਟ ਹੋਏ ਅਸਾ ਮਹੱਲਾ ਪਹਿਲਾ ਤਿਤ ਸਰਵਰੜੇ ਪਹਿਲੇ ਨਿਵਾਸਾ ਪਾਣੀ ਪਾਵਕਤ ਨਹ ਕੀਆ ਪੰਕਜ ਮਹ ਪਗ ਨਹੀਂ ਚੱਲੇ ਹਮ ਦੇਖਾ ਤਹ ਡੂਬੀ ਅੜੇ ਮਨ ਏਕ ਨਕੇ ਤਸ ਮੂਡ ਬਣਾ ਹਰ ਬਿਸਰਤ ਤੇਰੇ ਗੁਣ ਗਲੇ ਆ ਰਹਾ ਨਾ ਹਾ ਜਦੀ ਜਦੀ ਨਹੀਂ ਪੜਿਆ ਕੋ ਰਖ ਮਗ ਦਾ ਜਨਮ ਭਇਆ ਪ੍ਰਣਵਤ ਨਾਨਕ ਜਨ ਕੀ ਸਰਣਾ ਜਿਨ ਕੋ ਨਹੀਂ ਵਿਸਰਿਆ ਆਖਾ ਮਹਲਾ 5 ਪਈ ਪ੍ਰਪਤ ਮਾਨਕ ਦੇ ਹੁਰੀਆ ਗੋਵਨ ਮਿਲਣ ਕੀ ਤੇਰੀ ਬਰੀਆ ਅਰ ਕਾਜ ਤੇਰਾ ਕਿ ਤਨ ਕਾਮ ਮਿਲ ਸਾਧ ਸੰਗਤ ਭਜ ਕੇ ਵੇ ਨਾਮ ਸਰਨ ਜਾ ਮ ਲਗਬਾਉ ਜਲ ਤਰਨ ਕੈ ਜਨਮ ਰਿਜਾ ਜਾ ਤਰੰਗ ਮਾਇਆ ਕਹਿ ਰਹਾ ਦਬ ਸਭ ਸੰਜਮ ਦਰਮ ਅਗ ਮਾਇਆ ਸੇਵਾ ਸਾਧਨਾ ਜਾਨਿਆ ਹਰਿ ਰਾਇ ਕਹੋ ਨਾਨਕ ਹਮ ਨੀਚ ਕਰਮ ਮਾ ਸਰਨ ਭਰੇ ਰਖ ਸਰਬਾ ਇਕ ਓੰਕਾਰ ਸ੍ਰੀ ਅਖੰਡ ਜੀ ਕੀ ਪਤ ਹੈ ਪਾਤਸ਼ਾਹੀ ਦਸਾਂਵੀ ਕਬੇ ਬਾਤ ਬੇਣਤੀ ਜੋ ਪਈ ਹਮਰੀ ਕਰੋ ਹੱਥ ਤੇ ਰਖਾ ਪੂਰਨ ਹੋਏ ਚਿਤ ਕੀ ਇੱਛਾ ਦਜ ਨਰਮਨ ਰਹੇ ਹਮਾਰ ਆਪਣਾ ਜਾਣ ਕਰੋ ਪ੍ਰਜਕਾਰਾ ਹਮਰੇ ਦਿਸਤ ਸਭਾ ਤੁਮ ਕਾਬ ਹੋ ਆਪਾ ਹਾਥ ਰਹਿ ਮੋਹੇ ਬਚਾਵੋ ਸੁਖੀ ਬਹੈ ਮੋਰੋ ਪਰਿਵਾਰ ਸੇਵਕ ਸਿੱਖ ਸਵੇ ਕਰਤਾਰ ਮੋਰ ਰਖਾਨੇ ਕਰਦੇ ਕਰੇ ਸਭ ਤਰਨ ਕੋ ਆਜ ਸੰਘਰੇ ਪੂਰਨ ਹੋਏ ਹਮਾਰੀ ਅਸਾਤ ਰਬਨ ਕੀ ਰਹਿ ਪਿਆਸਾ ਤਮਹਿ ਛਾੜ ਕੋਈ ਅਬਰ ਨਾ ਧਿਆਉ ਜੋ ਵਰ ਚਾਹਸ ਤਉ ਤੇ ਪਾਉ

ਦੀਨ ਬੰਦ ਦ੍ਰਿਸ਼ਟਣ ਕੇ ਹੰਤਾ ਤਮਹ ਕੋਰੀ ਚਤੁਰ ਦਸਕੰਤਾ ਕਰ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਿਭ ਸੰਬਰ ਕਾ ਸਾ ਸਗਲ ਕਾਲ ਕਾਗੀ ਆਤਮਾ ਸਾ ਜਵਣ ਕਾਲ ਜੋਗੀ ਸ਼ਿਵ ਕੀ ਉਹ ਬੇਤਰਾਜ ਬ੍ਰਹਮਾ ਜੂਤੀਯ ਜਨਕਾਰ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਨਕਾਰ ਸਭ ਜਗਤ ਬਣਾਇਓ ਦੇਵ ਤੇਤ ਜਿਛਣ ਉਪਜਾਇਓ ਆਦ ਅੰਤ ਇੱਕ ਹੈ ਉਤਾਰਾ ਸਹੀ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਤਖਤ ਵਰਜਾ ਜਿਨੇ ਆਪ ਸਵਾਰੀ ਸੇਵਕਣ ਕੋ ਸੇਵਕਣ ਸੁਖਰੀਓ ਸਤਰਣ ਕੋ ਪਰਮਾ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਬਰੇ ਬਰੇ ਕੀ ਪੀਰ ਪਛਾਨਤ ਚੀਟੀ ਤੇ ਕੰਚਾਰੇ ਅਸੂਲਾ ਲਪਰ ਕਰਪਾ ਦ੍ਰਿਸ਼ਟ ਕਰ ਭੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ایک ایک کی پیر بچھانا ہے کر کر کے بڑ بڑ کی جاننا ہے جب دکرک کرا کر تارا پر جا ترت تب دے ہو پارا جب یا کرک کرتا ہو کب ہوں تم میں ملت دے تر سب ہوں جیتے بدنا سرشت سب تارا ہے اب یہ اپنی بوجھے چارا ہے ਤਮਾ ਥਬੀ ਤੇ ਰਹਤ ਨਿਰਲਮ ਜਾਣਤ ਵੇਦ ਪੇਰੇ ਹਰਿ ਅਲੋਕ ਨਿਰੰਕਾਰ ਨਿਰਪਕਾਰ ਨਿਰਲੰਬ ਆਦ ਨੀਲਨਾਦ ਅਸ਼ੰਭ ਤਕ ਮੂੜ ਚਾਕ ਬੇਦਾ ਜਗ ਪੇਰ ਨ ਪਾਵਤ ਬੇਦਾ ਤਕ ਕਿਰਪਾ ਹਣਣ ਮੰਨਤ ਮਹਾ ਮੂੜ ਕਜ ਬੇਦ ਜਨਤ ਬਾਹ ਦੇਵ ਕੋ ਕਹਿ ਤ ਸਦਾ ਸੇਵ ਨਿਰੰਕਾਰ ਕਾ ਚੀਨਤ ਨਹ ਪੇਵ ਆ ਬੇ ਆਪਣੀ ਮਦ ਹੈ ਜੇਤੀ ਬਰਨਤ ਬਿੰਨ ਬਿੰਨ ਤਹਤੇ ਤੀ ਤੁਮਰਾ ਲਖਣਾ ਜਾਏ ਪਸਾਰਾ ਕਹਿ ਬਿ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸਰੂਪ ਅਰੰਕ ਪਇਓ ਰਾਵ ਕਹੀ ਧੂਪਾ ਅੰਧਯ ਹੋ ਰੈ ਸਤੈ ਕਿਨੀ ਅਟਵਰ ਖਾਨ ਬਹਰਜ ਦੀਨੀ ਕਹੂੰ ਊੜ ਰਾਜਾ ਹਵਾ ਬੈਠਾ ਕਹੂੰ ਸਮੜ ਪਇਓ ਸ਼ੰਕਰੇ ਕੈਠਾ ਚਗਰੀ ਜ੍ਰਿਸ਼ਟ ਤਖਾਏ ਚੱਪ ਜੁਗਾਰ ਸਰੂਪ ਰਿਆਮ ਭਵ ਬ੍ਰਿਖਾ ਮੇਰੀ ਤਮ ਕਰੋ ਸਿਖ ਉਬਾਰ ਸਿਖ ਸ਼ੰਕਰ ਦੁਸ਼ਕ ਜਿਤੇ ਅੜਵਤ ਤਪਤਾ ਸਕਲ ਮਲੇਸ਼ ਕਰੋ ਰਣਕਾਤ ਜੇ ਅਸਤਿਤਵ ਸਰਨੀ ਪਰੇ ਜਨਕੇ ਦੁਸ਼ਤ ਦੁਗਤ ਹਵਾ ਮਰੇ ਪੁਰਖ ਜਵਣ ਭਗ ਬਰੇ ਦਿਹਾਰੇ ਜੇ ਤਮ ਸੰਕਟ ਸਲਤਾਰੇ ਜੋ ਕਰ ਕੋ ਇਕ ਬਾਤਿ ਹੈ ਹੈ ਤਾਕੇ ਕਲਕ ਨ ਐਹ ਰਛਾ ਹੋਏ ਤਹ ਜੋ ਕਲਾ ਦੁਸ਼ਟ ਰਿਸ਼ਤੇ ਜਨੇ ਤਤ ਕਲਾ ਕਿਰਪਾ ਦ੍ਰਿਸ਼ਟ ਰੰਜਾ ਹੈ ਹਰ ਹੋ ਤਾਕੇ ਤਾਪ ਤਨ ਕਮੋ ਹਰ ਹੋ ਰਿਤ ਸਿਧ ਕਰਮੋ ਸਭ ਹੋਈ ਦੁਸ਼ਟ ਸ਼ਾਸ ਵਸ ਗਣ ਕੋਈ ਇੱਕ ਬਾਰ ਜਨਤ ਮੈਂ ਸਭਾਰਾ ਕਾਲ ਵਾਸਤੇ ਤਹਿਉ ਬਾਰਾ ਜਨ ਨਰ ਨਾਮ ਤਿਹਾਰੋ ਕਹਾ ਦਰਦ ਦੁਸ਼ਟ ਲੋਕ ਤੇ ਰਹਾ ਘੜ ਕੇ ਤੇ ਮੈਂ ਸ਼ਰਨ ਤਿਹਾਰੀ ਆਬ ਹੱਥ ਦੇ ਲੈ ਹੋ ਬਾਰੀ ਸਰਬ ਠੋੜ ਮੋਹ ਸਹਾਈ दुष्ट दोख ते लोग छाई कृपा कर करी हम पर जग माता ग्रंथ करा पूरन सब राता कल बिग शकल रहे को हरि दाता दुष्ट दोखियन को शकरता श्री हस्तो जपए ते अल्लाह पूरन करा ग्रंथ सतकाल मनवांछित फल पावे सोई دوکھنا تسے بے اپد کوئی اڑے اللہ سنے گنگ جو چاہے سر سنا پاوئی سنے مور جتلائے چترتا یا وئی دوکھ دارت کا نکڑنا تے نرکے رہے ہو جو یا کی ایک بار چاپئی کو کہے چاپئی سمبت سترے ساز پنی جائے اتساز تین کہی جائے بادرہ سریحٹمی روے وارا ਈ ਤੇਥ ਸਤਿਗੁਰਾਂ ਚਰਾਰਾ ਸੋਇਆ ਪਾਹੇਂ ਗਹੇਂ ਜਬ ਤੇ ਤੁਮਰੇ ਤਬ ਤੇ ਕੋ ਅੰਕ ਤਰੇ ਨਹੀਂ ਅਨੇਓ RAM रहीम प्राण ਕਰਾਣ ਨੇ ਕਹਿ ਮਤ ਏਕ ਨ ਮੰਨੇਓ ਜਿਮਰਤ ਸਾਸਤਰ ਬੇਤ ਸਵੇ ਬਹੇਜ ਕਹਿ ਹਮ ਏਕ ਨ ਜਾਣੇਓ ਚੇਰਿ ਸਪਾਨ ਕਰਪਾ ਤੁਮਰੀ ਕਰ ਮੈਂ ਨਾ ਕਹਉ ਸਭ ਤੋ ਹਿਬਖਾਨੇ ਆਤਹਾਰ ਸਗਲ ਦਵਾਰ ਕੋ ਛਡ ਕੇ ਗਇਆ ਤਹਾਰ ਦਵਾਰੇ ਬਹਿ ਗਇ ਕੀ ਰਾਜ ਅਸ ਕੋ ਬਿਨ ਤਸ ਤਹਾਰ RAM KALI MAHALLA TIJAY ANAND EK OMKAR SATKAR PRASAD आनंद ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿਜ ਸੇਤੀ ਮਨ ਵਜੀਆ ਵਾਦਾਈਆ ਰਾਗਦ ਤਣ ਪਰਵਾਰ ਪਰਿਆ ਸਬਦ ਗਾਵਣੇ ਆਈਆ ਸਬਦੋ ਤਗਵੋ ਹਰੀ ਕੇਰਾ ਮਨ ਜਿ ਨਿਵਸਾਇਆ ਕਹਿ ਨਾਨਕ ਅਨੰਦ ਹੋਆ ਸਤਿਗੁਰੂ ਮੈਂ ਪਾਇਆ ਮਨ ਮੇਰੇ ਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੂਖ ਸਭ ਵਰ சரਣਾ ਅੰਗੀਕਾਰ ਉਹ ਕਰੇ ਤੇਰਾ ਕਰਜ ਸਭ ਸਵਰਨਾ ਸਬਨਾ ਗਲਾ ਸਮਰਥ ਸੁਆਮੀ ਸੋ ਕਿਉ ਮਣਾਵੇ ਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸੱਚੇ ਸਾਹਿਬ ਕਿਆ ਨਹੀਂ ਕਰਤੇ ਰਹਿ ਕਰਤਾ ਤੇਰੇ ਸਭ ਕੁਝ ਹੈ ਜਿਸ ਦੇ ਹੈ ਸੋ ਪਾਵੇ ਸਲਾਹ ਸੁਖਤ ਸਲਾਹ ਤੇਰੀ ਨਾਮ ਮਨੋ ਸਵੇ ਨਾਮ ਜਿਨ ਕੈ ਮਨ ਵਸਿਆ ਵਾਜੇ ਸਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰਹਿ ਸਾਚਾ ਨਾਮ ਮੇਰਾ ਆਧਾਰ ਸਾਚਾ ਨਾਮ ਮੇ ਆਧਾਰ ਮੇਰਾ ਜਿਨੁ ਸੁਖਾ ਸਭ ਗਵਾਈਆ ਕਰਸਾ ਤੁਖਮਣੇ ਆਇਆ ਜਿਨ ਇਛਾ ਸਪਉ ਜਾਈਆ ਸਦਾ ਕੁਰਬਾਨ ਕੀਤਾ ਗੁਰੂ ਵਿਟੋ ਜਿਦਿ ਆਏ ਬੜੇ ਅਧਿਆਈਆ ਕਹਿ ਨਾਨਕ ਸੁਣੋ ਸੰਤੋ ਸਬਦ ਕਰੋ ਪਿਆਰੋ ਸਾਚਾ ਨਾਮ ਮੇਰਾ ਆਧਾਰ سی واج کردل کرم پایا کو مرگ لاگے کہ نانک تجے انت سنو واگی ہو ਦੀ ਬਾਣੀ ਸੰਤ ਸਾਜਣ ਪਏ ਸਰਤੇ ਬੁਰੇ ਗੁਰਤੇ ਜਾਣੀ ਹੋਤੇ ਪਨੀਤ ਕਹਤੇ ਪਵਿੱਤਰ ਸਤ ਕਰਿਆ ਪਰਪੂਰੇ ਬਿਣਵੰਤ ਨਾਨਕ ਚਰਨ ਲਾਗੇ ਵਜਿਣ ਹਤੂਰੇ ਮਨੁਦਾਵਣੀ ਮਹੱਲਾ ਪੰਜਵਾ ਥਾਰ ਵਿੱਚ ਜਨ ਵਸਤੂ ਪਈਓ ਸਤ ਸੰਤੋਖ ਵਿਚਾਰ ਅਮਰਤ ਨਾਮ ਡਾਕਰ ਕਾ ਪਏ ਜਿਸ ਕਾ ਸਭ ਸੇ ਆਧਾਰ ਜੇ ਕੋ ਖਾਵੇ ਜੇ ਕੋ ਪੰਚੇ ਤਿਸ ਕਾ ਹੋਏ ਉਦਾਰ ਏ ਵਸਤ ਤਜੀ ਨਹ ਜਾਈ ਨਤ ਨਤ ਰਖਰ ਤਾਰ ਤਮ ਸੰਸਾਰ ਚਰਨ ਲਗ ਤਰੀ ਹੈ ਸਭ ਨਾਨਕ ਬ੍ਰਹਮ ਪਸਾਰ ਸੋਕ ਮਹੱਲਾ ਪੰਜਵਾ ਤੇਰਾ ਕੀਤਾ ਜਤ ਨਹੀਂ ਮਨ ਜੋਗ ਕੀਤੀ ਮੈਂ ਨਿਰਗੁਣਿਆਰੇ ਕੋ ਗੁਣ ਨਹੀਂ ਆਪੇ ਤਰਸ ਪਈ ਤਰਸੋਂ ਪੇ ਆ ਮਹਿਰਮਤ ਹੋਈ ਸਤਗੁਰ ਸੱਜਣਾ ਮਿਲੇ ਆ ਨਾਨਕ ਨਾਮ ਮਿਲਿਆ ਤਾਂ ਜੀਵਾਂ ਤਰਮਨ ਕੀ ਬਹਿਰੇ ਆ ਪੋੜੀ ਚਤਥਾ ਦੂ ਸਮਰਥ ਜਿੱਥੇ ਕੋਈ ਨਹੀਂ ਉਥੇ ਤੇਰੀ ਰਖ ਗਣੀ ਅਜਰ ਮਾ ਹੈ

ਅੰਤਰ ਗੁਰੇ ਰਾਜਾ ਜਵਹਰ ਜਪ ਕਰਨਾ ਨੇਤਰੀ ਸਤਗੁਰ ਪੇਖਣਾ ਸ਼੍ਰਵਨੀ ਸੁਨਾ ਕਰਨਾ ਸਤਗੁਰ ਸੇਤੀ ਜਤਿਆ ਦਰਗਹ ਕਈ ਠਾਓ ਕਹ ਨਾਨਕ ਕਿਰਪਾ ਕਰੇ ਜਿਸਨੋ ਹੈ ਵਤ ਦੇ ਜਗ ਮਹਿ ਉਤਮ ਕਾਦੀ ਹੈ ਵਿਰਲੇ ਕੇਈ ਕੇ ਮਹੱਲਾ ਪੰਜ ਰਖੇ ਰੱਖਣ ਹਾਰਿ ਅਬ ਬਰੈਣ ਗੁਰ ਕੀ ਪੈਰੀ ਕਾਜ ਸਵਾਰੇ ਅਣ ਹਵਾ ਆਪ ਤੇ ਆਲ ਮਨ ਹਾਣਾ ਵਿਚਾਰੇ ਅਣ ਸਤ ਜਣਾ ਕੇ ਸੰਗ ਭਗ ਜਲਤਾਰੇ ਅਣ ਸਖਤ ਜਿੰਦ ਕਦੁਸ਼ਟ ਖਰਮਾ ਹੈ ਬੇਦਾਰੇਣ ਤੇ ਸਹਾਇਕ ਕੀ ਟੇਕ ਨਾਨਕ ਮੰਨੈ ਮਾਹੇ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ ਜਿਸ ਸਾਹ ਹੈ ਤੀ ਟੇਕ ਨਾਨਕ ਮਨ ਮਾਹੇ ਜਿਸ ਜੀਵਨ ਰਤ ਸੁਖ ਹੋਏ ਸਗਲੇ ਦੁੱਖ ਜਾਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ